ਜੇ ਸਰਕਾਰ ਵਿੱਚ दम ਨਹੀਂ ਸੀ ਤਾਂ ਪੰਚਾਇਤੀ ਚੋਣਾਂ ਕਰਾਉਣ ਦੀ ਕੋਈ ਲੋੜ ਨਹੀਂ ਸੀ ਐਵੇਂ ਦੀਆਂ ਬਹਾਨੇਬਾਜ਼ੀਆਂ ਲਗਾ ਕੇ ਜਾਂ ਕਿਸੇ ਦੇ ਕਾਗਜ਼ ਪਾੜ ਕੇ ਤੁਸੀਂ ਸਰਪੰਚੀਆਂ ਜਿੱਤ ਕੇ ਆਪਣੇ ਪੱਖ ਦੀਆਂ ਸਰਕਾਰਾਂ ਜਾਂ ਪੰਚਾਇਤਾਂ ਬਣਾਉਣ ਜਾ ਰਹੇ ਹੋ ਤੁਹਾਡੇ ਲਈ ਇਹ ਸ਼ਰਮ ਦੀ ਗੱਲ ਹੈ ਕਿਉਂਕਿ ਹਮੇਸ਼ਾ ਮੁਕਾਬਲੇ ਨਾਲ ਜਿੱਤਣਾ ਚਾਹੀਦਾ ਹੈ ਜੇ ਤੁਸੀਂ ਅਜਿਹਾ ਕੰਮ ਕਰੋਗੇ ਤਾਂ ਤੁਹਾਡੇ ਲਈ ਠੀਕ ਨਹੀਂ ਹੋਵੇਗਾ ਕਰਨੈਲ ਸਿੰਘ ਪੀਰ ਮੁਹੰਮਦ ਸ਼ਰੋਮਣੀ ਕਾਲੀ ਦਲ ਦੇ ਬੁਲਾਰੇ ਅਤੇ ਜਰਨਲ ਸਕੱਤਰ ਨੇ ਉਹ ਇਲਜ਼ਾਮ ਲਗਾ ਰਹੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਐ ਇਹ ਪੂਰੀ ਗੁੰਡਾਗਰਦੀ ਦੇ ਉੱਤੇ ਉਤਰੀ ਹੋਈ ਐ ਤੇ ਆਪਣੇ ਜਿਹੜੇ ਚਹੇਤੇ ਨੇ ਉਹਨਾਂ ਦੇ ਹੀ ਕਾਗਜ਼ ਢਾਕਲ ਕਰਨ ਜਾ ਰਹੇ ਨੇ ਅਤੇ ਬਾਕੀ ਜਿਹੜੇ ਅਦਰ ਜਿਹੜੀਆਂ ਸੱਤਾ ਪਾਰਟੀਆਂ ਨੇ ਜਾਂ ਅਦਰ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਆਗੂ ਨੇ ਜਾਂ ਉਹਨਾਂ ਦੇ ਪੰਚ ਸਰਪੰਚ ਆਏ ਹੋਏ ਨੇ ਉਹਨਾਂ ਦੇ ਤਾਂ ਕਾਗਜ਼ ਪਾੜ ਦਿੱਤੇ ਜਾਂਦੇ ਨੇ ਜਾਂ ਰੱਦ ਕਰ ਦਿੱਤੇ ਜਾਂਦੇ ਨੇ ਜਾਂ ਕੋਈ ਬਹਾਨਾ ਬਣਾ ਲਿਆ ਜਾਂਦਾ ਹੈ ਉਹਨਾਂ ਨੂੰ ਲਵੇ ਵੀ ਨਹੀਂ ਲੱਗਣ ਦਿੱਤਾ ਜਾ ਰਿਹਾ ਕੀ ਕਹਿ ਰਹੇ ਨੇ ਉਹ ਆ ਤੁਹਾਨੂੰ ਸੁਣਾਉਂਦੇ ਆ ਪੰਜਾਬ ਦੇ ਅੰਦਰ ਪੰਚਾਇਤੀ ਚੋਣਾਂ ਹੋ ਰਹੀਆਂ ਨੇ 15 ਅਕਤੂਬਰ ਨੂੰ ਇਹ ਵੋਟਾਂ ਪੈਣੀਆਂ ਨੇ ਉਸ ਤੋਂ ਪਹਿਲਾਂ ਅੱਜ 4 ਅਕਤੂਬਰ ਨੂੰ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ ਤੇ ਪਿਛਲੇ 4-5 ਦਿਨਾਂ ਤੋਂ ਜੋ ਗੁੰਡਾਗਰਦੀ ਪੰਜਾਬ ਦੇ ਵਿੱਚ ਤੁਸੀਂ ਦੇਖੀ ਹੈ ਜਾਂ ਦੇਖ ਰਹੇ ਹੋ ਇਹ ਆਪਣੇ ਆਪ ਵਿੱਚ ਡੈਮੋਕ੍ਰੇਸੀ ਦਾ ਕਹਾਣੀ ਲੋਕਤੰਤਰ ਨੂੰ ਲੁੱਟਤੰਤਰ ਬਣਾ ਦਿੱਤਾ ਗਿਆ ਹੈ ਡੈਮੋਕ੍ਰੇਸੀ ਨੂੰ ਡਾਂਗੋਕ੍ਰੇਸੀ ਬਣਾ ਦਿੱਤਾ ਗਿਆ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਿਧਾਇਕ ਨੇ ਜਾਂ ਜਿਹੜੇ ਉਹਨਾਂ ਦੇ ਸਿਰ ਕੱਢ ਆਗੂ ਨੇ ਉਹ ਅੱਜ ਆਪਣੇ ਆਪ ਨੂੰ ਇਹ ਮਹਿਸੂਸ ਕਰਵਾ ਰਹੇ ਨੇ ਕਿ ਸਾਡੇ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ ਵਾਕਿਆ ਹੀ ਉਹਨਾਂ ਨੇ ਇਸ ਕਦਰ ਆਪਣੇ ਆਪਣੇ ਹਲਕਿਆਂ ਦੇ ਵਿੱਚ ਜੋ ਬੇਹੁਦਾ ਢੰਗ ਦੇ ਨਾਲ ਜ਼ਬਰ ਸੰਤਿਆ ਕਰਾਉਣ ਦਾ ਇੱਕ ਜਿਹੜਾ ਪ੍ਰਚਾਰ ਸ਼ੁਰੂ ਕੀਤਾ ਹੋਇਆ ਜਿਹਨੂੰ ਇਹ ਸਰਵਸੰਮਤੀ ਦਾ ਨਾਮ ਦੇ ਰਹੇ ਨੇ ਕਿਉਂਕਿ 7 ਅਕਤੂਬਰ ਨੂੰ ਜਦੋਂ ਇਹ ਸਾਰੇ ਪੇਪਰ ਚੈੱਕ ਹੋ ਕੇ ਤੇ ਉਸ ਤੋਂ ਬਾਅਦ ਡਿਕਲੇਅਰ ਹੋਣਾ ਤਾਂ ਉਸ ਦਿਨ ਤੁਸੀਂ ਦੇਖੋ ਕਿ ਕਿੱਡੇ ਵੱਡੇ ਦਾਅਵੇ ਵਾਅਦੇ ਕੀਤੇ ਜਾਣਗੇ ਕਿ ਵੇਖੋ ਜੀ ਇੰਨੇ ਪਿੰਡਾਂ ਚ ਅਸੀਂ ਸਰਵਸੰਮਤੀਆਂ ਕਰਵਾ ਦਿੱਆਂ ਅਸਲ ਵਿੱਚ ਉਹ ਸਰਵਸੰਮਤੀਆਂ ਨਹੀਂ ਉਹ ਜ਼ਬਰ ਸੰਮਤੀਆਂ ਨੇ ਕਿਉਂਕਿ ਵਿਰੋਧੀ ਧਿਰ ਦੇ ਕਾਗਜ਼ੀ ਨਹੀਂ ਦਾਖਲ ਹੋਣ ਦਿੱਤੇ ਗਏ ਨਾ ਸਰਪੰਚ ਵਾਸਤੇ ਨਾ ਮੈਂਬਰਾਂ ਵਾਸਤੇ ਔਰ ਇਸ ਤੋਂ ਵੀ ਅੱਗੇ ਜਿਹੜੀ ਸਭ ਤੋਂ ਮਾੜੀ ਗੱਲ ਕਿ ਵਾਰਡਬੰਦੀ ਜਿਹੜੀ ਏ ਉਹ ਇਸ ਕਦਰ ਕੀਤੀ ਗਈ ਕਿ ਜਰਨਲ ਨੂੰ ਐਸ்சி ਦੇ ਵਿੱਚ ਪਾ ਦਿੱਤਾ ਤੇ ਐਸ்சி ਨੂੰ ਜਰਨਲ ਦੇ ਵਿੱਚ ਘਰ ਦਿੱਤਾ ਗਿਆ ਸੋ ਮੇਰੀ ਇਲੈਕਸ਼ਨ ਕਮਿਸ਼ਨ ਪੰਜਾਬ ਜਿਹਦੇ ਤੋਂ ਕੋਈ ਆਸਤਾ ਨਹੀਂ ਹੈਗੀ ਫਿਰ ਵੀ ਮੈਂ ਇਹ ਗੱਲ ਕਾਹਾਂਗਾ ਕਿ ਜੇ ਕੋਈ ਨੈਤਿਕਤਾ ਦੇ ਆਧਾਰ ਦੇ ਉੱਤੇ ਉਹ ਕੁਝ ਕਰ ਸਕਦੇ ਨੇ ਤਾਂ ਜਿੰਨੀਆਂ ਵੀ ਵੀਡੀਓ ਫੁਟੇਜ ਉਹਨਾਂ ਦੇ ਕੋਲ ਭੇਜੇ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਨੇ ਸਾਰਾ ਰਿਕਾਰਡ ਇਕੱਠਾ ਕੀਤਾ ਤੇ ਅਸੀਂ ਆਪਣੇ ਹੈੱਡਕੁਆਰਟਰ ਤੋਂ ਬਕਾਇਦਾ ਰਿਪੋਰਟ ਤਿਆਰ ਕਰਕੇ ਵੀ ਨਾਲੋਂ ਨਾਲ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਭੇਜ ਰਹੇ ਆ ਤੇ ਮੈਂ ਅਪੀਲ ਕਰਾਂਗਾ ਸਰਵੋੱਚ ਅਦਾਲਤ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਕੋ ਸਿਊ ਮੋਟੋ ਲੈਣ ਕਿਉਂਕਿ ਇਸ ਤਰ੍ਹਾਂ ਦੀਆਂ ਚੋਣਾਂ ਦਾ ਕੀ ਫਾਇਦਾ ਇਹੋ ਜਿਹੇ ਬੜਾਏ ਸਰਪੰਚਾਂ ਦਾ ਪਿੰਡਾਂ ਦੇ ਵਿੱਚ ਕੀ ਆਧਾਰ ਰਹੇਗਾ ਜਿਨ੍ਹਾਂ ਦਾ ਵੋਟਰਾਂ ਨੂੰ ਪਤਾ ਹੀ ਨਹੀਂਗਾ ਕਿ ਉਹ ਸਾਡੇ ਪਿੰਡ ਦੇ ਸਰਪੰਚ ਬਣ ਗਏ ਜਿਨ੍ਹਾਂ ਨੇ ਕਿਸੇ ਨਾਲ ਕੋਈ ਸਲਾਹ مشورہ ਨਹੀਂ ਕੀਤਾ ਕੋਈ ਮੀਟਿੰਗ ਨਹੀਂ ਕੀਤੀ ਸਿਰਫ ਤੇ ਸਿਰਫ ਹਲਕਾ ਵਿਧਾਇਕ ਦੀ ਚੋਇਸ ਦੇ ਉੱਤੇ ਨਿਰਪੱਖ ਕਰਦਿਆਂ ਹੋਇਆਂ ਉਹਨਾਂ ਨੂੰ ਸਰਪੰਚ ਬਣਾ ਦਿੱਤਾ ਗਿਆ ਤੇ ਇੱਥੇ ਮੂਕ ਦਰਸ਼ਕ ਬਣ ਕੇ ਪੁਲਿਸ ਤੇ ਹਾਲਾਤ ਇਸ ਤਰ੍ਹਾਂ ਦੇ ਡੀਐਸਪੀ ਜਾਂ ਐਸਡੀਐਮ ਜਾਂ ਤਹਿਸੀਲਦਾਰ ਜਾਂ ਬੀਡੀਪੀਓ ਜਿੰਨਾ ਵੀ ਪ੍ਰਸ਼ਾਸਨ ਹੈ ਬਿਲਕੁਲ ਇਸ ਵੇਲੇ ਇਹਨਾਂ ਲੋਕਾਂ ਦੇ ਉੱਤੇ ਡਿਪੈਂਡ ਹੈ ਸੋ ਜਿੰਨੇ ਵੀ ਐਨਓਸੀ ਲੈਣੇ ਸੀ ਕਿਸੇ ਨੇ ਚੁੱਲਾ ਟੈਕਸ ਲੈਣਾ ਸੀ ਉਹ ਸਭ ਇਹਨਾਂ ਨੇ ਆਪਣੀ ਮਰਜ਼ੀ ਨਾਲ ਦਿੱਤੇ ਆ ਤੇ ਨਹੀਂ ਦਿੱਤੇ ਅੱਜ ਤੁਸੀਂ ਦੇਖੋ ਇਹ ਕਿਸ ਤਰ੍ਹਾਂ ਦੀਆਂ ਝੋੜਾਂ ਹੋ ਰਹੀਆਂ ਲਾਈਨਾਂ ਦੇ ਵਿੱਚ ਲੱਗ ਲਾ ਕੇ ਘੰਟਿਆਂ ਬੰਦੀ ਲੋਕ ਖਜਲ ਖਾਰ ਹੋ ਕੇ ਪਿਛਲੇ 4 ਦਿਨਾਂ ਤੋਂ ਘਰਾਂ ਨੂੰ ਜਾ ਰਹੇ ਅੱਜ ਆਖਰੀ ਦੇ ਨੇ ਅੱਜ ਵੀ ਲਾਈਨਾਂ ਲਗੀਆਂ ਹੋਈਆਂ ਨੇ ਜਦੋਂ ਕਿ ਹਰ ਉਮੀਦਵਾਰ ਨੂੰ ਪੂਰਾ ਹੱਕ ਹੈ ਕੋਈ ਵੀ ਬੰਦਾ ਆਮ ਲੋਕਾਂ ਦੇ ਵਿੱਚ ਤੁਸੀਂ ਦੇਖਿਆ ਕਿ ਰਾਸ਼ਟਰਪਤੀ ਦੀ ਚੋਣ ਲਈ ਆਮ ਬੰਦੇ ਖੜੇ ਹੋ ਜਾਂਦੇ ਆ ਪ੍ਰਧਾਨ ਮੰਤਰੀ ਦੀ ਚੋਣ ਲਈ ਆਮ ਬੰਦੇ ਖੜੇ ਹੋ ਜਾਂਦੇ ਆ ਮੈਂਬਰ ਪਾਰਲੀਮੈਂਟ ਦੀ ਚੋਣ ਲਈ ਆਮ ਬੰਦੇ ਖੜੇ ਹੋ ਜਾਂਦੇ ਆ ਔਰ ਐਮ ਐਲ ਏ ਬਣਨ ਵਾਸਤੇ ਵੀ ਆਮ ਬੰਦੇ ਖੜੇ ਹੋ ਜਾਂਦੇ ਆ ਲੇਕਿਨ ਇਹੋ ਕੰਮ ਬਿਆਨ ਸਿੰਘ ਦੀ ਸਰਕਾਰ ਵੇਲੇ ਹੋਇਆ ਸੀ 1992 ਚ ਜਦੋਂ ਬਾਈਕਾਲ ਸੀ ਲੇਕਿਨ ਜਿਹੜੇ ਕੋਈ ਖੜੇ ਸੀ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਇੱਕ ਪੰਤਿਕਦਾਲ ਬਣਾਇਆ ਸੀ ਤਾਂ ਉਹਨਾਂ ਨਾਲ ਵੀ ਇਸ ਤਰ੍ਹਾਂ ਕੀਤਾ ਕਿ ਉਹਨਾਂ ਨੂੰ ਥਾਣਿਆਂ ਵਿੱਚ ਬੰਦ ਕਰ ਦਿੱਤਾ ਗਿਆ ਤੇ ਉਹਦੇ 4-400 ਵੋਟਾਂ ਲੈ ਕੇ ਐਮਐਲਏ ਬਣੇ ਸੀ ਤੇ ਹੁਣ ਵੀ ਹੁਣ ਤਾਂ ਪਿੰਡਾਂ ਦੇ ਵਿੱਚ ਵੋਟਾਂ ਹੀ ਨਹੀਂ ਪੈ ਰਹੀਆਂ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੁਣ ਕਹਿਣਗੇ ਬੜੇ ਹੇਕ ਤਾਨ ਕੇ ਕਿ ਅਸੀਂ ਤਾਂ ਦੇਖੋ ਜੀ ਸਰਬਸੰਮਤੀਆਂ ਕਰਾ ਦੀਆਂ ਉਹ ਸਰਬ ਸਰਬਸੰਮਤੀਆਂ ਨਹੀਂ ਜ਼ਬਰ ਸੰਮਤੀਆਂ ਨੇ ਧੱਕੇਸ਼ਾਹੀ ਨਾਲ ਸੰਮਤੀਆਂ ਕਰਵਾਈਆਂ ਜਾ ਰਹੀਆਂ ਤੇ ਮੈਂ ਮਹਿਸੂਸ ਕਰਦਾ ਕਿ ਜਿਹੜੇ ਹਾਲਾਤਾਂ ਦੇ ਵਿੱਚ ਮੈਂ ਆਪਣੀ ਪਾਰਟੀ ਦੇ ਪ੍ਰਧਾਨ ਐਕਟਿੰਗ ਪ੍ਰਧਾਨ ਸਰਦਾਰ ਬਰਨਿੰਦਰ ਸਿੰਘ ਖੁੰੜੜ ਜੀ ਨੂੰ ਵੀ ਕਹਾਂਗਾ ਸੁਝਾਅ ਵੀ ਦੇਵਾਂਗਾ ਪਾਰਟੀ ਦੇ ਵਿੱਚ ਕਿ ਸਾਨੂੰ ਸ਼ੈਡੋ ਪੰਚਾਇਤਾਂ ਜਿਹੜੀਆਂ ਹੁਣ ਤਿਆਰ ਕਰਨੀਆਂ ਚਾਹੀਦੀਆਂ ਹਰ ਪਿੰਡ ਦੇ ਵਿੱਚ ਜਿਵੇਂ ਇੱਕਰਾ 올 ਇੰਡੀਆ 6 ਸਟੂਡੈਂਟਸ ਫੈਡਰੇਸ਼ਨ ਦੇ ਮਹਿਰੂਮ ਜਰਨਲ ਸਕੱਤਰ ਭਾਈ ਹਰਮਿੰਦਰ ਸਿੰਘ ਸੰਧੂ ਨੇ ਫੈਸਲਾ ਕੀਤਾ ਸੀ ਕਿ ਅੰਮ੍ਰਿਤਧਾਰੀ ਖਾਲਸਾਈ ਪੰਚਾਇਤਾਂ ਪਿੰਡਾਂ ਦੇ ਵਿੱਚ ਬਣਾਈਆਂ ਜਾਣ ਉਸੇ ਤਰੀਕੇ ਦੇ ਨਾਲ ਹੁਣ ਸਾਨੂੰ ਸ਼ੈਡੋ ਪੰਚਾਇਤਾਂ ਬਣਾਉਣੀਆਂ ਚਾਹੀਦੀਆਂ ਜਿਨ੍ਹਾਂ ਨੂੰ ਲੋਕ ਚਾਹੁੰਦੇ ਨੇ ਤੇ ਐਨਆਰਆਈ ਭਾਈਚਾਰੇ ਨੂੰ ਵੀ ਅਪੀਲ ਕਰਾਂਗਾ ਕਿ ਸਰਕਾਰ ਦੇ ਤਾਂ 2.5 ਸਾਲ ਗੁਜ਼ਰ ਗਏ ਨੇ ਬਾਕੀ 2.5 ਸਾਲ ਰਹਿ ਗਏ ਨੇ ਇਹਨਾਂ 2.5 ਸਾਲਾਂ ਦੇ ਵਿੱਚ ਨਾ ਤਾਂ ਕੋਈ ਗ੍ਰਾਂਟ ਆਉਣੀ ਪਿੰਡਾਂ ਨੂੰ ਸੋ ਤੁਸੀਂ ਇਹੋ ਜਿਹੀਆਂ ਪੰਚਾਇਤਾਂ ਨੂੰ ਮਾਨਤਾ ਦਿਓ ਪਿੰਡਾਂ ਦੇ ਵਿੱਚ ਕੋਈ ਪਿੰਡ ਵਿਕਾਸ ਕਮੇਟੀ ਬਣ ਜਾਵੇ ਜਾਂ ਕੋਈ ਸ਼ੈਡੋ ਪੰਚਾਇਤ ਬਣ ਜਾਵੇ ਜਿਹੜੀ ਅੱਗੇ ਜਾ ਕੇ ਪਿੰਡ ਦੇ ਵਿਕਾਸ ਦੀ ਕੋਈ ਕਰ ਸਕੇ ਕਿਉਂਕਿ ਜਿਨ੍ਹਾਂ ਨੂੰ ਇਹ ਬਣਾ ਰਹੇ ਨੇ ਉਨਾ ਕੋ ਲੋ ਤਾਂ ਇਹ ਵੀ ਪਤਾ ਲੱਗਾ 20 25 25 ਲੱਖ ਰੁਪਇਆ ਇੱਕ ਪਿੰਡ ਦੇ ਸਰਪੰਚ ਬਣਾਉਣ ਲਈ ਲਿਆ ਜਾ ਰਿਹਾ ਤੇ ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਇਹ ਦੇਖੋ ਕਿ ਆਪਾਂ ਚਾਹੁੰਦੇ ਆ ਕਿ ਇਮਾਨਦਾਰੀ ਵਾਲੀਆਂ ਸਰਕਾਰਾਂ ਉੱਪਰ ਬਣ ਜੇ ਪਿੰਡਾਂ ਦਾ ਵਿੱਚ ਜਿਹੜਾ ਡੈਮੋਕਰੈਟਿਕ ਢੰਗ ਤਰੀਕੇ ਆ ਉਹ ਹੀ ਖਤਮ ਕਰ ਦਿੱਤੇ ਗਏ ਤਾਂ ਫਿਰ ਉੱਪਰ ਜਾ ਕੇ ਕਿਹੜੀ ਸਰਕਾਰ ਅਸੀਂ ਇਮਾਨਦਾਰ ਚੋਣ ਲਾਵਾਂਗੇ ਸੋ ਜਿਹੜਾ ਮੁੱਢਲਾ ਜਿਹੜੀ ਪ੍ਰਕਿਰਿਆ ਹੁੰਦੀ ਉਹ ਪਿੰਡ ਦੀ ਪੰਚਾਇਤ ਤੋਂ ਹੁੰਦੀ ਹੈ ਨਗਰ ਕਾਉਂਸਲ ਤੋਂ ਹੁੰਦੀ ਹੈ ਬਲਾਗ ਸੰਤੀਆਂ ਤੋਂ ਹੁੰਦੀ ਜਿਲਾ ਪ੍ਰਿਸ਼ਤਾਂ ਤੋਂ ਹੁੰਦੀ ਹੈ ਤਾਂ ਇਹ ਸਾਰਾ ਕੁਝ ਤਾਂ ਚਾ ਤੈਸ ਨੈਸ਼ ਕਰ ਦਿੱਤਾ ਗਿਆ ਸੋ ਇਸ ਦੇ ਵਿੱਚ ਮੈਂ ਨਹੀਂ ਇਹ ਗੱਲ ਕਹਿੰਦਾ ਕਿ ਅੱਜ ਦਾ ਵਰਤਾਰਾ ਇਸ ਤੋਂ ਪਹਿਲਾਂ ਕਾਂਗਰਸ ਨੇ ਵੀ ਇਹੋ ਕੁਝ ਕੀਤਾ ਕਾਂਗਰਸ ਨੇ ਵੀ ਉਹ ਤੋਂ ਜਬਰੀ ਆਪਣੇ ਸਰਪੰਚ ਥੋਪੇ ਸੀ ਲੇਕਿਨ ਇਹਨਾਂ ਨੇ ਤਾਂ ਹੱਦ ਹੀ ਕਰ ਦਿੱਤੀ ਇਹਨਾਂ ਨੇ ਉਸ ਵੇਲੇ ਤਾਂ ਨਾਮਜ਼ਦਗੀਆਂ ਹੋਈਆਂ ਹੋਣਗੀਆਂ ਇਸ ਵੇਲੇ ਤਾਂ ਨਾਮਜ਼ਦਗੀਆਂ ਹੀ ਨਹੀਂ ਕਰਨ ਦਿੱਤੀਆਂ ਗਈਆਂ ਸੋ ਇਹ ਬੜੀ ਸ਼ਰਮਨਾਕ ਗੱਲ ਹੈ ਸੋ ਜਿੰਨੀ ਵੀ ਸਾਡੀ ਸਿਵਲ ਸੁਸਾਇਟੀ ਉਹਨੂੰ ਵੀ ਅੱਗੇ ਆਉਣਾ ਚਾਹੀਦਾ মিডিਆ ਨੂੰ ਅੱਗੇ ਆਉਣਾ ਚਾਹੀਦਾ ਤੇ ਸੱਚ ਜਿਹੜਾ ਅੱਜ ਲਾਈਨਾਂ ਦੇ ਵਿੱਚ ਖੜਿਆ ਲੋਕਾਂ ਦੇ ਮੂੰਹੋਂ ਜਿਹੜਾ ਬੋਲਿਆ ਜਾ ਰਿਹਾ ਉਹ ਦੁਨੀਆ ਦੇ ਸਾਹਮਣੇ ਜ਼ਰੂਰ ਪੇਸ਼ ਕਰਨਾ ਚਾਹੀਦਾ ਇਹਨੀਆਂ ਬੇਨਤੀਆਂ ਕਰਦਾ ਹੋਇਆ ਪੰਜਾਬ ਵਾਸੀਆਂ ਨੂੰ ਫਿਰ ਅਪੀਲ ਕਰਾਂਗਾ ਕਿ ਆਪਣੀ ਭਾਈਚਾਰਕ ਸਾਂਝ ਰੱਖੋ ਅਜਿਹੇ ਹਾਲਾਤਾਂ ਦੇ ਵਿੱਚ ਜਿੱਥੇ ਗੁੰਡਾਗਰਦੀ ਹੋ ਰਹੀ ਏ ਜਿੱਥੇ ਧੱਕੇਸ਼ਾਹੀ ਹੋ ਰਹੀ ਏ ਜਿੱਥੇ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਬੈਠਾ ਹੈ ਉੱਥੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਸਬਰ ਦੇ ਨਾਲ ਜਿਹੜਾ ਜ਼ਬਰਦਸਤ ਮੁਕਾਬਲਾ ਕੀਤਾ ਜਾ